ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਇਸ ਵਾਰ ਗੱਲ ਕਰਾਂਗੇ ਅਸੀਂ ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਦੇ ਸਟਾਰ ਯਾਨੀ ਕਿ ਗਲੋਬਲ ਸਟਾਰ Diljit Dosanjh ਦੇ ਬਾਰੇ, ਜੋ ਕਿ K B C ਦੇ ਵਿੱਚ ਨਜ਼ਰ ਆਏ। ਤਾਂ ਇਸ ਕਰਕੇ ਕਾਫੀ ਪ੍ਰੋਮੋ ਰਿਲੀਜ਼ ਹੋਏ ਤੇ Diljit Dosanjh ਕੰਟਰੋਵਰਸੀਜ਼ ਦੇ ਵਿੱਚ ਵੀ ਆ ਗਏ, ਕਿਉਂਕਿ ਉਹਨਾਂ ਨੂੰ ਧਮਕੀਆਂ ਵੀ ਮਿਲੀਆਂ ਸੀਗੀਆਂ, ਕਿਉਂਕਿ ਇਸ ਪ੍ਰੋਮੋਜ਼ ਦੇ ਵਿੱਚ ਨਜ਼ਰ ਆ ਰਿਹਾ ਸੀ ਕਿ Diljit Dosanjh ਜੋ ਆ ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇੱਕ ਦੱਸ ਦਈਏ ਕਿ ਇਸ ਨੂੰ ਲੈ ਕੇ ਕੰਟਰੋਵਰਸੀ ਚੱਲ ਰਹੀ ਸੀਗੀ, ਲੋਕਾਂ ਵੱਲੋਂ, ਕੁਝ ਲੋਕਾਂ ਦੇ ਵੱਲੋਂ ਇਹ ਚੀਜ਼ਾਂ ਨਹੀਂ ਪਸੰਦ ਕੀਤੀਆਂ ਜਾ ਰਹੀਆਂ ਸੀ। ਤਾਂ ਹੁਣ Diljit Dosanjh ਦੇ ਵੱਲੋਂ ਇਸ ਚੀਜ਼ ਦੇ ਉੱਤੇ ਕਲੈਰੀਫਿਕੇਸ਼ਨ ਦਿੱਤੀ ਗਈ ਹੈ। ਉਹਨਾਂ ਨੇ ਇੱਕ ਆਪਣੀ ਫੋਟੋ ਪੋਸਟ ਕੀਤੀ ਤੇ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ, ਪੰਜਾਬ ਨਾ ਮੈਂ ਕਿਸੇ ਫਿਲਮ ਦੀ ਪ੍ਰੋਮੋਸ਼ਨ ਲਈ ਗਿਆ ਸੀ, ਨਾ ਮੈਂ ਕਿਸੇ ਗਾਣੇ ਦੀ ਪ੍ਰੋਮੋਸ਼ਨ ਲਈ, ਪੰਜਾਬ ਫਲੱਡਸ ਲਈ ਗਿਆ ਸੀ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਲੋਕੀ ਡੋਨੇਟ ਕਰ ਸਕਣ। ਤਾਂ ਇਹ ਪੋਸਟ ਜੋ ਆ Diljit Dosanjh ਦੇ ਵੱਲੋਂ ਸਾਂਝੀ ਕੀਤੀ ਗਈ ਹੈ। K B C ਦੇ ਪ੍ਰੋਮੋ ਰਿਲੀਜ਼ ਹੋਣ ਤੋਂ ਬਾਅਦ Diljit Dosanjh ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੇ ਸੀਗੇ। Diljit Dosanjh ਨੂੰ ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾਉਂਦੇ ਹੋਏ ਦੇਖਿਆ ਗਿਆ ਸੀ। ਦੱਸ ਦਈਏ ਕਿ ਇਸੇ ਗੱਲ ਨੂੰ ਲੈ ਕੇ Diljit Dosanjh ਦੇ ਵੱਲੋਂ ਜੋ ਆ Social Media ਉੱਤੇ ਕਲੈਰੀਫਾਈ ਕੀਤਾ ਗਿਆ, ਇਸ ਗੱਲ ਉੱਤੇ ਜ਼ੋਰ ਦਿੱਤਾ ਗਿਆ Diljit Dosanjh ਦੇ ਵੱਲੋਂ ਕਿ ਪੰਜਾਬ ਨੂੰ ਹੜ੍ਹਾਂ ਦੀ ਇਸ ਮਾਰ ਵਿੱਚੋਂ ਕੱਢਣ ਲਈ ਜੋ ਕੁਝ ਵੀ ਕਰਨਾ ਪਿਆ ਉਹ ਆਪਣੇ ਪੱਧਰ ਉੱਤੇ ਜ਼ਰੂਰ ਕਰਨਗੇ। ਉਹਨਾਂ ਕਿਹਾ ਕਿ ਉਹ ਪੰਜਾਬ ਦੀ ਗੱਲ ਨੈਸ਼ਨਲ ਲੈਵਲ ਤੱਕ ਲੈ ਕੇ ਜਾਣਗੇ। ਪ੍ਰੋਮੋ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ K B C ਵਿੱਚੋਂ ਐਂਟਰੀ ਲੈਂਦੇ ਸਮੇਂ Diljit Dosanjh ਗਾਣਾ ਗਾਉਂਦੇ ਹਨ, ਜਿਸ ਵਿੱਚ ਉਹ ਕਹਿੰਦੇ ਹਨ, ਮੈਂ ਹੂੰ ਪੰਜਾਬ। ਇਸ ਮੌਕੇ ਅਮਿਤਾਭ ਬੱਚਨ ਵੱਲੋਂ ਵੀ ਪੰਜਾਬ ਦੇ ਪੁੱਤਰ ਦਾ ਸਵਾਗਤ ਕੀਤਾ ਜਾਂਦਾ ਹੈ। ਤਾਂ Diljit Dosanjh ਇਸ ਸਮੇਂ ਦੱਸਦੇ ਕਿ ਆਸਟ੍ਰੇਲੀਆ ਦੇ ਵਿੱਚ ਆਪਣੇ ਟੂਰ ਕਰ ਰਹੇ ਨੇ, ਇਹ ਜਿੱਥੇ ਇੱਕ ਨਵੰਬਰ ਨੂੰ ਉਹਨਾਂ ਦਾ ਸ਼ੋਅ ਵੀ ਹੈ। ਇਸ ਟੂਰ ਨੂੰ ਲੈ ਕੇ ਵੀ ਵਿਵਾਦ ਖੜਾ ਹੋ ਚੁੱਕਿਆ ਹੈ। ਇਸ ਪਿਛਲੇ ਸ਼ੋਅ ਦੇ ਦੌਰਾਨ, ਇੱਕ ਪਿਛਲੇ ਸ਼ੋਅ ਦੇ ਦੌਰਾਨ ਕਈ ਲੋਕਾਂ ਨੂੰ ਦੱਸ ਦਈਏ ਕਿ ਐਂਟਰੀ ਇਸ ਸ਼ੋਅ ਦੇ ਵਿੱਚ ਨਹੀਂ ਦਿੱਤੀ ਗਈ ਸੀਗੀ। ਇਹ ਵਿਵਾਦ ਜੋ ਆ ਲਗਾਤਾਰ ਵੱਧਦਾ ਜਾ ਰਿਹਾ ਤੇ ਚੱਲ ਵੀ ਰਿਹਾ। Diljit Dosanjh ਭਾਵੇਂ ਲਗਾਤਾਰ ਕੰਟਰੋਵਰਸੀਜ਼ ਦੇ ਵਿੱਚ ਘਿਰੇ ਹੋਏ ਨੇ, ਪਰ ਇਹ ਗਾਇਕ ਉਹ ਹੈ ਜੋ ਕਿ ਹਮੇਸ਼ਾ ਜਦੋਂ ਵੀ ਉਹਨਾਂ ਦੇ ਬਾਰੇ ਕੋਈ ਗੱਲਬਾਤ ਜੋ ਨੈਸ਼ਨਲ ਲੈਵਲ ਤੇ ਹੋਵੇ ਜਾਂ ਇੰਟਰਨੈਸ਼ਨਲ ਲੈਵਲ ਤੇ ਹੋਵੇ ਤਾਂ ਉਹ ਖੁੱਲ੍ਹ ਕੇ ਕਰਦੇ ਨੇ, ਆਪਣਾ ਪੁਆਇੰਟ ਆਫ View ਜ਼ਰੂਰ ਰੱਖਦਾ ਹੋਇਆ ਨਜ਼ਰ ਆਉਂਦੇ ਆ। ਹਾਲਾਂਕਿ Diljit Dosanjh ਦੇ ਵੱਲੋਂ ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾਉਣੇ ਚਾਹੀਦੇ ਸੀ ਜਾਂ ਨਹੀਂ ਲਗਾਉਣੇ ਚਾਹੀਦੇ ਸੀ, ਜਾਂ ਇਹਨਾਂ ਗੱਲਾਂ ਨੂੰ ਲੈ ਕੇ ਕੰਟਰੋਵਰਸੀ ਹੋਣੀ ਚੰਗੀ ਗੱਲ ਹੈ, ਤੁਹਾਡੇ ਕੀ ਵਿਚਾਰ ਹੈ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਇਸ ਵਾਰ ਗੱਲ ਕਰਾਂਗੇ ਅਸੀਂ ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਦੇ ਸਟਾਰ ਯਾਨੀ ਕਿ ਗਲੋਬਲ ਸਟਾਰ Diljit Dosanjh ਦੇ ਬਾਰੇ, ਜੋ ਕਿ K B C ਦੇ ਵਿੱਚ ਨਜ਼ਰ ਆਏ। ਤਾਂ ਇਸ ਕਰਕੇ ਕਾਫੀ ਪ੍ਰੋਮੋ ਰਿਲੀਜ਼ ਹੋਏ ਤੇ Diljit Dosanjh ਕੰਟਰੋਵਰਸੀਜ਼ ਦੇ ਵਿੱਚ ਵੀ ਆ ਗਏ, ਕਿਉਂਕਿ ਉਹਨਾਂ ਨੂੰ ਧਮਕੀਆਂ ਵੀ ਮਿਲੀਆਂ ਸੀਗੀਆਂ, ਕਿਉਂਕਿ ਇਸ ਪ੍ਰੋਮੋਜ਼ ਦੇ ਵਿੱਚ ਨਜ਼ਰ ਆ ਰਿਹਾ ਸੀ ਕਿ Diljit Dosanjh ਜੋ ਆ ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇੱਕ ਦੱਸ ਦਈਏ ਕਿ ਇਸ ਨੂੰ ਲੈ ਕੇ ਕੰਟਰੋਵਰਸੀ ਚੱਲ ਰਹੀ ਸੀਗੀ, ਲੋਕਾਂ ਵੱਲੋਂ, ਕੁਝ ਲੋਕਾਂ ਦੇ ਵੱਲੋਂ ਇਹ ਚੀਜ਼ਾਂ ਨਹੀਂ ਪਸੰਦ ਕੀਤੀਆਂ ਜਾ ਰਹੀਆਂ ਸੀ। ਤਾਂ ਹੁਣ Diljit Dosanjh ਦੇ ਵੱਲੋਂ ਇਸ ਚੀਜ਼ ਦੇ ਉੱਤੇ ਕਲੈਰੀਫਿਕੇਸ਼ਨ ਦਿੱਤੀ ਗਈ ਹੈ। ਉਹਨਾਂ ਨੇ ਇੱਕ ਆਪਣੀ ਫੋਟੋ ਪੋਸਟ ਕੀਤੀ ਤੇ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ, ਪੰਜਾਬ ਨਾ ਮੈਂ ਕਿਸੇ ਫਿਲਮ ਦੀ ਪ੍ਰੋਮੋਸ਼ਨ ਲਈ ਗਿਆ ਸੀ, ਨਾ ਮੈਂ ਕਿਸੇ ਗਾਣੇ ਦੀ ਪ੍ਰੋਮੋਸ਼ਨ ਲਈ, ਪੰਜਾਬ ਫਲੱਡਸ ਲਈ ਗਿਆ ਸੀ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਲੋਕੀ ਡੋਨੇਟ ਕਰ ਸਕਣ। ਤਾਂ ਇਹ ਪੋਸਟ ਜੋ ਆ Diljit Dosanjh ਦੇ ਵੱਲੋਂ ਸਾਂਝੀ ਕੀਤੀ ਗਈ ਹੈ। K B C ਦੇ ਪ੍ਰੋਮੋ ਰਿਲੀਜ਼ ਹੋਣ ਤੋਂ ਬਾਅਦ Diljit Dosanjh ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੇ ਸੀਗੇ। Diljit Dosanjh ਨੂੰ ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾਉਂਦੇ ਹੋਏ ਦੇਖਿਆ ਗਿਆ ਸੀ। ਦੱਸ ਦਈਏ ਕਿ ਇਸੇ ਗੱਲ ਨੂੰ ਲੈ ਕੇ Diljit Dosanjh ਦੇ ਵੱਲੋਂ ਜੋ ਆ Social Media ਉੱਤੇ ਕਲੈਰੀਫਾਈ ਕੀਤਾ ਗਿਆ, ਇਸ ਗੱਲ ਉੱਤੇ ਜ਼ੋਰ ਦਿੱਤਾ ਗਿਆ Diljit Dosanjh ਦੇ ਵੱਲੋਂ ਕਿ ਪੰਜਾਬ ਨੂੰ ਹੜ੍ਹਾਂ ਦੀ ਇਸ ਮਾਰ ਵਿੱਚੋਂ ਕੱਢਣ ਲਈ ਜੋ ਕੁਝ ਵੀ ਕਰਨਾ ਪਿਆ ਉਹ ਆਪਣੇ ਪੱਧਰ ਉੱਤੇ ਜ਼ਰੂਰ ਕਰਨਗੇ। ਉਹਨਾਂ ਕਿਹਾ ਕਿ ਉਹ ਪੰਜਾਬ ਦੀ ਗੱਲ ਨੈਸ਼ਨਲ ਲੈਵਲ ਤੱਕ ਲੈ ਕੇ ਜਾਣਗੇ। ਪ੍ਰੋਮੋ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ K B C ਵਿੱਚੋਂ ਐਂਟਰੀ ਲੈਂਦੇ ਸਮੇਂ Diljit Dosanjh ਗਾਣਾ ਗਾਉਂਦੇ ਹਨ, ਜਿਸ ਵਿੱਚ ਉਹ ਕਹਿੰਦੇ ਹਨ, ਮੈਂ ਹੂੰ ਪੰਜਾਬ। ਇਸ ਮੌਕੇ ਅਮਿਤਾਭ ਬੱਚਨ ਵੱਲੋਂ ਵੀ ਪੰਜਾਬ ਦੇ ਪੁੱਤਰ ਦਾ ਸਵਾਗਤ ਕੀਤਾ ਜਾਂਦਾ ਹੈ। ਤਾਂ Diljit Dosanjh ਇਸ ਸਮੇਂ ਦੱਸਦੇ ਕਿ ਆਸਟ੍ਰੇਲੀਆ ਦੇ ਵਿੱਚ ਆਪਣੇ ਟੂਰ ਕਰ ਰਹੇ ਨੇ, ਇਹ ਜਿੱਥੇ ਇੱਕ ਨਵੰਬਰ ਨੂੰ ਉਹਨਾਂ ਦਾ ਸ਼ੋਅ ਵੀ ਹੈ। ਇਸ ਟੂਰ ਨੂੰ ਲੈ ਕੇ ਵੀ ਵਿਵਾਦ ਖੜਾ ਹੋ ਚੁੱਕਿਆ ਹੈ। ਇਸ ਪਿਛਲੇ ਸ਼ੋਅ ਦੇ ਦੌਰਾਨ ਇੱਕ ਪਿਛਲੇ ਸ਼ੋਅ ਦੇ ਦੌਰਾਨ ਕਈ ਲੋਕਾਂ ਨੂੰ ਦੱਸਦੀ ਹੈ ਕਿ ਐਂਟਰੀ ਇਸ ਸ਼ੋਅ ਦੇ ਵਿੱਚ ਨਹੀਂ ਦਿੱਤੀ ਗਈ ਸੀਗੀ। ਇਹ ਵਿਵਾਦ ਜੋ ਆ ਲਗਾਤਾਰ ਵੱਧਦਾ ਜਾ ਰਿਹਾ ਤੇ ਚੱਲ ਵੀ ਰਿਹਾ। Diljit Dosanjh ਭਾਵੇਂ ਲਗਾਤਾਰ ਕੰਟਰੋਵਰਸੀਜ਼ ਦੇ ਵਿੱਚ ਘਿਰੇ ਹੋਏ ਨੇ, ਪਰ ਇਹ ਗਾਇਕ ਉਹ ਹੈ ਜੋ ਕਿ ਹਮੇਸ਼ਾ ਜਦੋਂ ਵੀ ਉਹਨਾਂ ਦੇ ਬਾਰੇ ਕੋਈ ਗੱਲਬਾਤ ਜੋ ਨੈਸ਼ਨਲ ਲੈਵਲ ਤੇ ਹੋਵੇ ਜਾਂ ਇੰਟਰਨੈਸ਼ਨਲ ਲੈਵਲ ਤੇ ਹੋਵੇ ਤਾਂ ਉਹ ਖੁੱਲ੍ਹ ਕੇ ਕਰਦੇ ਨੇ, ਆਪਣਾ ਪੁਆਇੰਟ ਆਫ View ਜ਼ਰੂਰ ਰੱਖਦਾ ਹੋਇਆ ਨਜ਼ਰ ਆਉਂਦੇ ਆ। ਹਾਲਾਂਕਿ Diljit Dosanjh ਦੇ ਵੱਲੋਂ ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾਉਣੇ ਚਾਹੀਦੇ ਸੀ ਜਾਂ ਨਹੀਂ ਲਗਾਉਣੇ ਚਾਹੀਦੇ ਸੀ, ਜਾਂ ਇਹਨਾਂ ਗੱਲਾਂ ਨੂੰ ਲੈ ਕੇ ਕੰਟਰੋਵਰਸੀ ਹੋਣੀ ਚੰਗੀ ਗੱਲ ਹੈ, ਤੁਹਾਡੇ ਕੀ ਵਿਚਾਰ ਹੈ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।